ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਦੁੱਧ ਅਤੇ ਕਸਟਰਡ ਵਾਲੇ ਦਲੀਏ ਦੀ ਬਹੁਤ ਹੀ ਵਧੀਆ ਬ੍ਰੇਕਫਾਸਟ ਰੈਸਪੀ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲੈਣਾ। ਦੁੱਧ ਅਤੇ ਕਸਟਰਡ ਵਾਲਾ ਦਲੀਆ ਬਣਾਉਣ ਲਈ ਇੱਥੇ ਮੈਂ ਇੱਕ ਕੌਲੀ ਦਲੀਆ ਲਿਆ ਹੈ। ਦਲੀਏ ਨੂੰ ਅੱਛੀ ਤਰ੍ਹਾਂ ਨਾਲ ਸਾਫ਼ ਕਰ ਲਿਆ। ਦਲੀਆ ਤੁਸੀਂ ਬਰੀਕ ਜਾਂ ਥੋੜ੍ਹਾ ਜਿਹਾ ਮੋਟਾ ਕੋਈ ਵੀ ਲੈ ਸਕਦੇ ਹੋ। ਮੈਂ ਇੱਕ ਪਤੀਲੇ ਦੇ ਵਿੱਚ ਦੋ ਤੋਂ ਤਿੰਨ ਵੱਡੇ ਚਮਚ ਦੇਸੀ ਘਿਓ ਪਾਇਆ। ਦੇਸੀ ਘਿਓ ਪਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਦਲੀਏ ਨੂੰ ਦਲੀਆ ਪਾਵਾਂਗੇ। ਦਲੀਏ ਨੂੰ ਪਾ ਕੇ ਤੇ ਆਪਾਂ ਦਲੀਏ ਨੂੰ ਹੁਣ ਭੁੰਨਾਂਗੇ ਇਹਦੇ ਵਿੱਚ। ਗੈਸ ਦਾ ਫਲੇਮ ਆਪਾਂ ਮੀਡੀਅਮ ਤੋਂ ਲੋ ਹੀ ਰੱਖਾਂਗੇ, ਜ਼ਿਆਦਾ ਹਾਈ ਨਹੀਂ ਕਰਨਾ। ਜੇ ਆਪਾਂ ਜ਼ਿਆਦਾ ਤੇਜ਼ ਕਰਾਂਗੇ, ਆਪਣਾ ਦਲੀਆ ਤਾਂ ਜਲਦੀ ਭੁੱਜ ਜਾਏਗਾ, ਪਰ ਇੰਨਾ ਵਧੀਆ ਸਵਾਦ ਨਹੀਂ ਆਏਗਾ। ਜਿੰਨਾ ਆਪਾਂ ਸਲੋ ਗੈਸ ਤੇ ਦਲੀਆ ਆਪਣਾ ਭੁੱਜੇਗਾ ਨਾ, ਉਨਾ ਹੀ ਸਵਾਦ ਵੀ ਅੱਛਾ ਆਏਗਾ। ਹਲਕਾ ਹਲਕਾ ਇਸ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਦਲੀਏ ਨੂੰ ਭੁੰਨ ਲਵਾਂਗੇ। ਆਪਣਾ ਦਲੀਆ ਅੱਗੇ ਨਾਲੋਂ ਥੋੜ੍ਹਾ ਜਿਹਾ ਭੁੱਜ ਚੁੱਕਿਆ, ਹਲਕਾ ਜਿਹਾ ਕਲਰ ਇਹਦਾ ਗੋਲਡਨ ਹੋ ਚੁੱਕਿਆ। ਦੋ ਤੋਂ ਤਿੰਨ ਮਿੰਟ ਲਈ ਆਪਾਂ ਇਹਨੂੰ ਹੋਰ ਭੁੰਨਾਂਗੇ। ਆਪਣਾ ਦਲੀਆ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਆ ਦੁੱਧ, ਮੈਂ ਘਰ ਦਾ ਪਿਓਰ ਦੁੱਧ ਲਿਆ, ਤੁਸੀਂ ਚਾਹੋ ਤਾਂ ਪੈਕੇਟ ਵਾਲਾ ਦੁੱਧ ਵੀ ਲੈ ਸਕਦੇ ਹੋ। ਆਪਣਾ ਦਲੀਆ ਭੁੱਜ ਚੁੱਕਿਆ, ਹੁਣ ਆਪਾਂ ਦਲੀਏ ਦੇ ਵਿੱਚ ਦੁੱਧ ਪਾਵਾਂਗੇ। ਮੈਂ ਦੋ ਤੋਂ ਢਾਈ ਲੀਟਰ ਦੁੱਧ ਲਿਆ, ਯੂਜ਼ ਕਰ ਰਹੀ ਹਾਂ। ਤੁਸੀਂ ਆਪਣੇ ਦਲੀਏ ਦੇ ਹਿਸਾਬ ਨਾਲ ਹੀ ਦੁੱਧ ਲੈ ਸਕਦੇ ਹੋ। ਜਿੰਨਾ ਤੁਹਾਡਾ ਦਲੀਆ, ਤੁਸੀਂ ਉਸ ਹਿਸਾਬ ਨਾਲ ਦੁੱਧ ਐਡ ਕਰਨਾ। ਆਪਾਂ ਦੁੱਧ ਨੂੰ ਦਲੀਏ ਦੇ ਵਿੱਚ ਪਾ ਦਿੱਤਾ। ਹੁਣ ਆਪਾਂ ਹਿਲਾ ਲਵਾਂਗੇ, ਕੜਛੀ ਲਗਾਵਾਂਗੇ ਤੇ ਜਦੋਂ ਤੱਕ ਇਸ ਨੂੰ ਉਬਾਲੀ ਨਹੀਂ ਆ ਜਾਂਦੀ, ਉਦੋਂ ਤੱਕ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਹਿਲਾਉਂਦੇ ਰਵਾਂਗੇ। ਇੱਕ ਉਬਾਲ ਆਉਣ ਤੋਂ ਬਾਅਦ ਆਪਾਂ ਫਿਰ ਗੈਸ ਦਾ ਫਲੇਮ ਮੀਡੀਅਮ ਕਰ ਦੇਵਾਂਗੇ। ਇਸ ਤਰ੍ਹਾਂ ਹਲਕਾ ਹਲਕਾ ਹਿਲਾਉਂਦੇ ਹੋਇਆਂ ਆਪਾਂ ਹਿਲਾਏ ਜਾਣਾ, ਜਦੋਂ ਉਬਾਲ ਨਹੀਂ ਆਉਂਦਾ। ਜਦੋਂ ਉਬਾਲ ਆ ਜਾਏਗਾ, ਆਪਾਂ ਇਸ ਤਰ੍ਹਾਂ ਢੱਕ ਕੇ ਨਹੀਂ ਰੱਖ ਦੇਣਾ ਦੁੱਧ ਪਾ ਕੇ ਕਿ ਇਸ ਨੂੰ ਉਬਾਲੀ ਆ ਜਾਏਗੀ। ਆਪਾਂ ਕੜਛੀ ਨੂੰ ਚਲਾਉਂਦੇ ਹੀ ਰਹਿਣਾ ਹੈ ਜਿੰਨਾ ਚਿਰ ਉਬਾਲੀ ਨਹੀਂ ਆਉਂਦੀ। ਦੇਖੋ, ਅੱਗੇ ਨਾਲੋਂ ਪਹਿਲਾਂ ਨਾਲੋਂ ਆਪਣੇ ਦੁੱਧ ਨੂੰ ਹਲਕਾ ਜਿਹਾ ਉਬਾਲ ਆ ਚੁੱਕਿਆ। ਥੋੜ੍ਹੀ ਦੇਰ ਹੋਰ, ਪੰਜ ਕੁ ਮਿੰਟ ਹੋਰ ਲੱਗਣਗੇ, ਪੰਜ ਮਿੰਟ, ਫਿਰ ਆਪਣੇ ਦੁੱਧ ਨੂੰ ਉਬਾਲ ਆ ਜਾਏਗਾ ਦਲੀਏ ਦੇ ਨੂੰ। ਆਪਾਂ ਇੱਥੇ ਬਣਾ ਰਹੇ ਅੱਜ ਦਲੀਆ। ਦਲੀਆ ਬਹੁਤ ਹੀ ਸਿਹਤ ਲਈ ਵੀ ਬਹੁਤ ਹੀ ਲਾਭਦਾਇਕ ਹੁੰਦਾ ਹੈ।
ਉਬਾਲ ਆ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਣੇ ਦੁੱਧ ਨੂੰ ਉਬਾਲ ਆ ਗਿਆ। ਹੁਣ ਆਪਾਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ। ਗੈਸ ਦਾ ਫਲੇਮ ਮੀਡੀਅਮ ਕਰ ਦੇਵਾਂਗੇ, ਸਲੋ। ਦਸ ਤੋਂ ਪੰਦਰਾਂ ਮਿੰਟ ਆਪਾਂ ਇਸ ਨੂੰ ਸਲੋ ਗੈਸ ਤੇ ਹੀ ਪਕਾਵਾਂਗੇ। ਹੁਣ ਆਪਾਂ ਇਸ ਉੱਤੇ ਢੱਕ ਕੇ ਰੱਖ ਦਿੱਤਾ ਤੇ ਗੈਸ ਦਾ ਫਲੇਮ ਸਲੋ ਕਰ ਦਿੱਤਾ। ਪੰਜ ਮਿੰਟ ਆਪਾਂ ਕੜਛ ਬਾਅਦ ਪੰਜ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਕੜਛੀ ਲਗਾ ਕੇ ਚੈੱਕ ਕਰ ਲੈਂਦੇ ਹਾਂ। ਵਿੱਚ ਵਿੱਚ ਆਪਾਂ ਹਿਲਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ, ਆਪਣਾ ਦਲੀਆ ਅੱਗੇ ਨਾਲੋਂ ਥੋੜਾ ਜਿਹਾ ਸੰਘਣਾ ਹੋ ਗਿਆ। ਆਪਾਂ ਇਸ ਨੂੰ ਪੰਦਰਾਂ ਤੋਂ ਵੀਹ ਮਿੰਟ ਸਲੋ ਗੈਸ ਤੇ ਪਕਾਉਣਾ ਹੈ, ਪਰ ਪੰਜ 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 ਮਿੰਟ ਬਾਅਦ ਆਪਾਂ ਇਸ ਨੂੰ ਹਲਕਾ ਜਿਹਾ ਹਿਲਾ ਕੇ ਦੇਖਦੇ ਰਵਾਂਗੇ। ਜੇ ਆਪਾਂ ਨਹੀਂ ਹਿਲਾਵਾਂਗੇ ਤਾਂ ਇਹ ਨੀਚੇ ਵੀ ਲੱਗ ਸਕਦਾ, ਇਸ ਲਈ ਆਪਾਂ ਥੋੜੀ ਥੋੜੀ ਦੇਰ ਬਾਅਦ ਕੜਛੀ ਲਗਾਉਂਦੇ ਰਵਾਂਗੇ। ਤੁਸੀਂ ਦੇਖੋ, ਆਪਣਾ ਦਲੀਏ ਨੂੰ ਆਪਾਂ ਪੰਜ ਮਿੰਟ ਹੋ ਗਏ ਹੀ ਆਪਾਂ ਨੂੰ ਕੜਛੀ ਲਗਾ ਰਹੇ ਹਾਂ। ਆਪਣਾ ਦਲੀਆ ਬਣ ਚੁੱਕਿਆ, ਦੋ ਕੁ ਮਿੰਟ ਹੋਰ ਲੱਗਣਗੇ। ਹੁਣ ਇਹਦੇ ਵਿੱਚ ਮੈਂ ਥੋੜਾ ਜਿਹਾ ਇਲਾਇਚੀ ਪਾਊਡਰ ਐਡ ਕੀਤਾ। ਇਲਾਇਚੀ ਪਾਊਡਰ ਪਾਉਣ ਨਾਲ ਇਸ ਦਾ ਸਵਾਦ ਤੇ ਕਲਰ ਬਹੁਤ ਵਧੀਆ ਆਏਗਾ। ਹੁਣ ਆਪਾਂ ਇਸ ਨੂੰ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਤੇ ਦੋ ਤੋਂ ਤਿੰਨ ਮਿੰਟ ਆਪਾਂ ਇਸ ਨੂੰ ਹੋਰ ਇਸੇ ਤਰ੍ਹਾਂ ਹੀ ਪੱਕਣ ਦੇਵਾਂਗੇ। ਜਿੰਨਾ ਚਿਰ ਆਪਣਾ ਦਲੀਆ ਬਣ ਰਿਹਾ, ਉਸ ਉਨੀ ਦੇਰ ਆਪਾਂ ਡਰਾਈ ਫਰੂਟਸ ਨੂੰ ਮਿਕਸਰ ਗ੍ਰਾਈਂਡ 'ਚ ਗ੍ਰਾਈਂਡ ਕਰ ਲੈਂਦੇ ਹਾਂ। ਇੱਥੋਂ ਮੈਂ ਇੱਥੇ ਮੈਂ ਪੰਜ ਤੋਂ ਛੇ ਗਿਰੀ ਬਦਾਮ ਲਏ ਨੇ, ਪੰਜ ਤੋਂ ਛੇ ਕਾਜੂ ਲਏ ਨੇ ਤੇ ਪੰਜ ਤੋਂ ਛੇ ਪੀਸ ਹੀ ਅਖਰੋਟ ਦੀਆਂ ਗਿਰੀਆਂ ਲਈਆਂ ਨੇ। ਇਸ ਨੂੰ ਆਪਾਂ ਮਿਕਸਰ ਗ੍ਰਾਈਂਡ ਵਿੱਚ ਗ੍ਰਾਈਂਡ ਕਰਕੇ ਹੀ ਪਾਵਾਂਗੇ। ਆਪਾਂ ਇਹਨੂੰ ਮਿਕਸਰ ਗ੍ਰਾਈਂਡ 'ਚ ਗ੍ਰਾਈਂਡ ਕਰ ਲੈਂਦੇ ਹਾਂ। ਆਪਣਾ ਦਲੀਆ ਬਣ ਕੇ ਤਿਆਰ ਹੋ ਚੁੱਕਿਆ। ਥੋੜਾ ਜਿਹਾ ਤੁਹਾਨੂੰ ਸ਼ਾਇਦ ਦਲੀਆ ਪਤਲਾ ਲੱਗ ਰਿਹਾ ਹੋਵੇਗਾ ਕਿ ਇਸ ਵਿੱਚ ਦੁੱਧ ਜ਼ਿਆਦਾ ਹੈ, ਪਰ ਦੁੱਧ ਜ਼ਿਆਦਾ ਨਹੀਂ ਹੈ। ਚਲੋ ਤੁਹਾਨੂੰ ਦੱਸਦੇ ਹਾਂ। ਦੇਖੋ, ਮੈਂ ਇੱਕ ਕੌਲੀ ਦੁੱਧ ਲਿਆ। ਇੱਕ ਕੌਲੀ ਦੁੱਧ ਦੇ ਵਿੱਚ ਮੈਂ ਦੋ ਦੋ ਚਮਚ ਕਸਟਰਡ ਪਾਊਡਰ ਦੇ ਪਾਏ ਨੇ। ਕਸਟਰਡ ਪਾਊਡਰ ਆਪਾਂ ਇਸੇ ਤਰ੍ਹਾਂ ਦੁੱਧ ਦੇ ਵਿੱਚ ਘੋਲ ਕੇ ਹੀ ਪਾਵਾਂਗੇ। ਜੇ ਆਪਾਂ ਸਿੱਧਾ ਹੀ ਪਾ ਦੇਵਾਂਗੇ ਤਾਂ ਉਹਦੇ ਨਾਲ ਇਹਦੇ ਵਿੱਚ ਡਲੀਆਂ ਵਗੈਰਾ ਬਣ ਜਾਣਗੀਆਂ। ਇਸ ਲਈ ਇਸੇ ਤਰ੍ਹਾਂ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਇਸ ਨੂੰ ਘੋਲ ਕੇ ਐਨ ਮਿਕਸ ਕਰਕੇ ਬਿਲਕੁਲ, ਦੇਖੋ, ਆਪਾਂ ਨੂੰ ਦੁੱਧ ਦੇ ਵਿੱਚ ਘੋਲ ਲਿਆ ਹੈ, ਬਿਲਕੁਲ ਮਿਕਸ ਹੋ ਗਿਆ।
ਤੁਸੀਂ ਚਾਹੋ ਤਾਂ ਕਸਟਰਡ ਪਾਊਡਰ ਨੂੰ ਪਾਣੀ ਦੇ ਵਿੱਚ ਵੀ ਘੋਲ ਕੇ ਪਾ ਸਕਦੇ ਹੋ, ਮੈਂ ਇੱਥੇ ਦੁੱਧ ਦੇ ਵਿੱਚ ਘੋਲ ਕੇ ਪਾਇਆ। ਹੁਣ ਆਪਾਂ ਕਸਟਰਡ ਨੂੰ ਜੋ ਦੁੱਧ ਦੇ ਵਿੱਚ ਘੋਲ ਲਿਆ, ਘੋਲ ਘੋਲਿਆ, ਉਹਨੂੰ ਆਪਾਂ ਹੁਣ ਦਲੀਏ ਦੇ ਵਿੱਚ ਪਾਵਾਂਗੇ। ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਇੱਕ ਵਾਰ 'ਚ ਆਪਾਂ ਸਾਰਾ ਨਹੀਂ ਪਾਣਾ। ਥੋੜ੍ਹਾ ਜਿਹਾ ਪਾ ਕੇ ਪਹਿਲਾਂ ਆਪਾਂ ਕੜਛੀ ਲਗਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਫਿਰ ਆਪਾਂ ਕੀ ਪਾਵਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ ਤੇ ਦੋ ਤੋਂ ਤਿੰਨ ਮਿੰਟ ਮੀਡੀਅਮ ਗੈਸ ਤੇ ਹੀ ਆਪਾਂ ਇਸ ਨੂੰ ਪੱਕਣ ਦੇਵਾਂਗੇ। ਤੁਸੀਂ ਦੇਖੋ, ਹੁਣ ਆਪਾਂ ਕਸਟਰਡ ਪਾਊਡਰ ਪਾਇਆ ਤੇ ਆਪਣਾ ਦਲੀਆ ਹੁਣ ਬਿਲਕੁਲ ਤਿਆਰ ਹੋ ਗਿਆ, ਬਣ ਗਿਆ। ਪਹਿਲਾਂ ਆਪਾਂ ਨੂੰ ਥੋੜ੍ਹਾ ਜਿਹਾ ਪਤਲਾ ਲੱਗ ਰਿਹਾ ਸੀ, ਪਰ ਨਹੀਂ, ਹੁਣ ਆਪਾਂ ਕਸਟਰਡ ਪਾਊਡਰ ਪਾਇਆ ਤੇ ਆਪਣਾ ਦਲੀਆ ਬਿਲਕੁਲ ਸੰਘਣਾ ਹੋ ਗਿਆ। ਆਪਣਾ ਦਲੀਆ ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਮੈਂ ਕੋ ਇੱਕ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਚੀਨੀ ਪਾਈ ਹੈ, ਕਿਉਂਕਿ ਮੇਰਾ ਇੱਕ ਕੌਲੀ ਦਲੀਆ ਸੀ। ਤੁਸੀਂ ਵੀ ਆਪਣੇ ਦਲੀਏ ਦੇ ਹਿਸਾਬ ਨਾਲ ਹੀ ਇਹਦੇ ਵਿੱਚ ਚੀਨੀ ਪਾਉਣੀ ਹੈ। ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਕੜਛੀ ਲਗਾ ਕੇ ਮਿਕਸ ਕਰ ਦੇਵਾਂਗੇ ਤਾਂ ਜੋ ਜਿਹੜਾ ਆਪਾਂ ਚੀਨੀ ਪਾਈ ਹੈ ਆਪਾਂ ਉਹ ਵੀ ਵਿੱਚ ਘੁਲ ਜਾਵੇ। ਦੇਖੋ, ਆਪਣਾ ਦਲੀਆ ਬਣ ਕੇ ਤਿਆਰ ਹੈ, ਕਿੰਨਾ ਵਧੀਆ ਬਣਿਆ ਆਪਣਾ ਦਲੀਆ। ਆਪਣਾ ਦਲੀਆ ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਪਾਵਾਂਗੇ। ਡਰਾਈ ਫਰੂਟਸ ਮੈਂ ਮਿਕਸਰ ਗ੍ਰਾਈਂਡ ਵਿੱਚ ਗ੍ਰਾਈਂਡ ਕਰਕੇ ਪਾਏ ਨੇ। ਤੁਸੀਂ ਚਾਹੋ ਤਾਂ ਛੋਟੇ ਛੋਟੇ ਪੀਸਿਸ ਕੱਟ ਕੇ ਵੀ ਪਾ ਸਕਦੇ ਹੋ। ਕਈ ਵਾਰੀ ਆਪਣੇ ਘਰ ਵਿੱਚ ਬਜ਼ੁਰਗ ਹੁੰਦੇ ਨੇ, ਉਹਨਾਂ ਕੋਲੋਂ ਨਿੱਕੇ ਨਿੱਕੇ ਪੀਸਿਸ ਕੱਟ ਕੇ ਪਾਏ ਹੋਏ ਡਰਾਈ ਫਰੂਟਸ ਨਹੀਂ ਖਾਧੇ ਜਾਂਦੇ, ਇਸ ਕਰਕੇ ਮੈਂ ਇਹਨੂੰ ਮਿਕਸਰ ਗ੍ਰਾਈਂਡ ਵਿੱਚ ਗ੍ਰਾਈਂਡ ਕਰਕੇ ਪਾਏ ਨੇ। ਆਪਣਾ ਦਲੀਆ ਬਣ ਕੇ ਤਿਆਰ ਹੈ ਬਿਲਕੁਲ। ਕਿੰਨਾ ਵਧੀਆ ਦਲੀਆ ਬਣਿਆ ਦੇਖੋ, ਐਨ ਸੰਘਣਾ ਬਿਲਕੁਲ। ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਦੱਸਣਾ ਤੁਹਾਨੂੰ ਸਾਡੀ ਰੈਸਪੀ ਕਿਵੇਂ ਦੀ ਲੱਗੀ। ਧੰਨਵਾਦ ਤੁਹਾਡਾ ਬਹੁਤ ਬਹੁਤ।